ਮੈਂ ਜੋ ਉਸ ਸਰ ਬਰੀ ਵਾਲੇ ਦੇ ਵਿੱਚ ਇੱਕ ਘਟਨਾ ਹੋਈ ਸੀ ਕਾਰਨਾਂ ਨੂੰ ਪ੍ਰੋਬਲਮ ਹੋ ਰਹਾ ਸੀ ਕਿ ਮਾਮਲਾ ਕੀ ਸੀ ਅੱਜ ਮੁਕਸਰ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਦੇ ਲੁੱਟਖੋ ਵਾਲੇ ਪੈਗੇ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਨ ਅ ਡੇ ਰਿਜ਼ੋਲਵ ਕੀਤਾ ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈਗੀ ਕਿ ਕੋਈ ਲੁੱਟਖੋ ਵਾਲੇ ਗੱਡੀ ਨੂੰ ਨਹੀਂ ਪਾਈ ਸੀ ਗੱਡੀ ਦੇ ਵਿੱਚ ਦੋ ਸਵਾਰ ਸੀ ਇੱਕ ਫਾਦਰ ਸੀਗਾ ਇੱਕ ਬੇਟਾ ਸੀਗਾ ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹ ਹੀ ਆਪਣੇ ਫਾਦਰ ਨੂੰ ਉਹਨੇ ਮਾਰਦਾ ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਬੰਨੇ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਪੈ ਗਏ ਸੀ ਤੇ ਪੈਗਰ ਉਹਨਾਂ ਨੇ ਇਹ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੁੰਚ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ ਰੀਜ਼ਨ ਆਫ ਮਰਡਰ ਕੀ ਹੈ ਜੀ ਸਾਹਮਣੇ ਰੀਜ਼ਨ ਆਫ ਮਰਡਰ ਇਹ ਹੈਗਾ ਜੀ ਹੀ ਇਹਨੇ 25 ਲੱਖ ਰੁਪਏ ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ ਇਹ ਆਪਣੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ 25 ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇ ਲਾਏ ਸੀ ਤੇ ਉੱਥੇ ਫਸ ਗਏ ਹੈ ਤੇ ਇਹ ਇਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਕਢਾ ਕੇ ਲੈ ਕੇ ਆਈਏ ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜੂਗਾ ਤੇ ਫਿਰ ਜੋ ਵੀ ਉਸ ਤੋਂ ਅੱਗੇ ਫੀਅਰ ਕਰਦਾ ਸੀ ਤੇ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰ ਦਿੱਤਾ ਪਰ ਇਹ ਕੱਲਾ ਸੀ ਜਾਂ ਕੋਈ ਹੋਰ ਨਹੀਂ ਸਟੱਡਾ ਇਹ ਕੱਲਾ ਸੀਗਾ ਇਹਨੇ ਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਇਹਦੀ ਜੋ ਇਨਸੀਡੈਂਟ ਹੈਗਾ ਤੇ ਮਾਰਨ ਤੋਂ ਬਾਅਦ ਇਹਨੇ ਸ਼ੋ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਿਆ ਸੀ ਹਥਿਆਰ ਜੋ ਹਲੇ ਤੱਕ ਪ੍ਰੀਮਲੀਨਰੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ ਉਹ ਹੈਗਾ ਚਾਕੂ ਤੇ ਤੇਜ਼ ਹਾਰ ਚਾਕੂ ਹੈ ਉਹ ਰਿਕਵਰ ਕਿਤਾ ਜਾਏਗਾ ਜੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣ ਗਿਆ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀ ਫਾਇਰਿੰਗ ਦੀ ਗੱਲ ਵੀ ਸਾਹਮਣੇ ਫਾਇਰਿੰਗ ਵਾਲੀ ਗੱਲ ਸਾਫ਼ ਸੁਥਰੀ ਝੂਠੀ ਗੱਲ ਸੀਗੀ ਜੀ ਵਾ ਕੋਈ ਫਾਇਰ ਆਰਮ ਨਹੀਂ ਸੀਗਾ ਮੁੰਡੇ ਦਾ ਪਲਾਨ ਆਪਣੇ ਫਾਦਰ ਮਾਰਨ ਦਾ ਸੀਗਾ ਉਹਨੇ ਚਾਕੂ ਯੂਜ਼ ਕੀਤਾ ਚਾਕੂ ਯੂਜ਼ ਕਰਕੇ 4 ਸਟੈਪ ਵੂਨਜ਼ ਰਹੇ ਨੇ ਜਿਹਦੇ ਨਾਲ ਉਹਦੀ ਡੈਥ ਹੋਈ ਇਹ ਜਦੋਂ ਪਲਾਨਿੰਗ ਕਰੇ ਸੋ ਕੁਝ ਪੁਛਗੇ ਤੋਂ ਪਤਾ ਲੱਗੇ ਨਹੀਂ ਪੁਛਗੇ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲਾਨਿੰਗ ਹਲੇ ਤੱਕ ਅਸੀਂ ਦੇਖ ਰਹੇ ਹਾਂ ਹਲੇ ਪੁਛਗੇ ਚੱਲ ਰਹੀ ਹੈ ਉਸ ਚੀਜ਼ ਤੋਂ ਕਲੀਅਰ ਹੋਏਗਾ ਬਟ ਬਹੁਤ ਪ੍ਰੀਪਲਾਨਡ ਨਹੀਂ ਲੱਗਦਾ ਇਹ ਲੱਗਦਾ ਹੈ ਕਿ 2-4 ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ ਫਾਦਰ ਦਾ ਕੰਮ ਕਰਨਾ ਹੈ ਕੋਈ ਫੈਕਟ ਲੱਗਿਆ ਹੋਇਆ ਹੈਗਾ ਮੇਰੀ ਸਾਰਾ ਹੋਇਆ ਨਹੀਂ ਸੀ ਅਸਲ ਤਾਂ ਨਹੀਂ ਜੀ ਅਸਲ ਤਾਂ ਯੂਜ਼ ਨਹੀਂ ਹੋਇਆ ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਅੱਗੇ ਤਫਤੀਸ਼ ਕਰਦੇ ਹੋਏ ਸਾਰ ਯਾ ਵੈਪਨ ਯੂਜ਼ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ ਅਕੋਰਡਿੰਗਲੀ ਸੈਕਸ਼ਨ ਦਾ ਵੱਧ ਹੋਰ ਗੱਡਾ ਕੀਤਾ ਜਾਏਗਾ ਠੀਕ ਹੈ ਜੀ ਥੈਂਕ ਯੂ ਜੁਨਾ ਮਕਸਦ ਦੇ ਵਾਸੀ ਨੂੰ ਆਸ਼ਵਾਸਨ ਦਿਵਾਉਣਾ ਚਾਹਨਾ ਕਿ ਅਸੀਂ ਕੰਪਲੀਟਲੀ ਰੈਡੀ ਹੈਗੇ ਅਸੀਂ ਕੰਪਲੀਟਲੀ ਐਕਟਿਵ ਹੈਗੇ ਸਾਡੀ ਨਹੀਂ ਅਸੀਂ ਰਾਪਿਡ ਰੂਰਲ ਫੋਰਸ ਵੀ ਐਕਟਿਵ ਕੀਤੀ ਹੈ ਸਾਡੀ ਪੀਸੀਆਜ਼ ਦਾ ਸਟਰਕਚਰ ਅਗੇਨ ਕ੍ਰੀਏਟ ਕੀਤਾ ਗਿਆ ਟੂ ਬੀ ਵੈਰੀ ਇਫੈਕਟਿਵ ਤੇ ਇਹਦੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਕੋਈ ਇਸ਼ੂ ਹੁੰਦਾ ਹੈ ਤੁਹਾਨੂੰ ਲੱਗ ਰਿਹਾ ਲੂਠਾ ਕੋਆ ਇੱਥੇ ਜ਼ਿਆਦਾ ਹੋ ਰਹੀ ਹੈ ਤੁਸੀਂ ਆਪਣੀ ਗੱਲ ਮੇਰੇ ਤੱਕ ਪਹੁੰਚਾਓ ਅਸੀਂ ਕੰਪਲੀਟਲੀ ਐਕਟਿਵ ਹੈਗੇ ਕੋਈ ਵੀ ਗੈਂਗ ਜੋ ਹੈਗੀ ਉਹਨੂੰ ਛੱਡਿਆ ਨਹੀਂ ਜਾਏਗਾ ਸਾਰੇ ਫੜ ਕੇ ਅੰਦਰ ਦਿੱਤੇ ਜਾਣਗੇ ਤੇ ਇਸ ਚੀਜ਼ ਲਈ ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਜੋ ਵੀ ਗੱਲ ਹੈ ਸਾਡੇ ਤੱਕ ਪਹੁੰਚਾਓ ਅਸੀਂ ਵੀ ਵੈਲ ਐਨਸ਼ੋਰ ਕਿ ਉਹਦੇ ਤੇ ਐਕਸ਼ਨ ਲੈਂਤਾ ਹਾਂ ਸਰ ਇੱਕ ਖਬਰ ਵੀ ਗੱਲ ਚੱਲ ਰਹੀ ਹੈ ਲੁਧਿਆਣਾ ਘਟਨਾ ਹੋਈ ਹੈ ਲੋਕ ਦੱਸ ਰਹੇ ਹੈ ਵੀ ਮੁਕਸਰ ਹੋਈ ਹੈ ਹਾਂਜੀ ਉਹ ਵੀ ਹੈਗੀ ਉਹਦਾ ਇੱਕ ਸਕਰੀਨਸ਼ਾਟ ਘੁੰ ਉਹ ਘਟਨਾ ਅਗੇਨ ਉਹ ਲੁਧਿਆਣੇ ਦੀ ਹੈਗੀ ਮੁਕਸਰਦੀ ਨਹੀਂ ਹੈ ਉਹ ਸਦਰ ਮੁਕਸਰਦੀ ਕਹ ਰਹੇ ਬਟ ਉਹਨੂੰ ਵੈਰੀਫਾਈ ਕੀਤਾ ਗਿਆ ਉਹ ਸਦਰ ਮੁਕਸਰਦੀ ਨਹੀਂ ਹੈ ਇਹ ਲੁਧਿਆਣੇ ਦੀ ਸਰ ਇੱਕ ਗਵਾਰੀ ਫੜੀ ਜਿਹੜੇ ਬਾਕੀ ਕੁਝ ਰੈਸਕਿਊ ਟੀਮ ਆ ਗਵਾਰੀ ਹੈ ਕੋਈ ਨਾ ਹੈ ਫਿਰ ਅਸੀਂ ਦੋ ਚਾਰ ਦਿਨ ਇਹਦੇ ਇਸ ਕੇਸ ਦੇ ਵਿੱਚ ਫਾਦਰ ਨੂੰ ਚਾਰ ਵਾਰੀ ਟਾਕੂ ਨਾਲ ਉਹਦੇ ਗਲਤੇ ਵਾਰ ਦਿੱਤਾ ਵਾਰ ਕਰਨ ਤੋਂ ਬਾਅਦ ਇੱਕ ਗੱਡੀ ਚੋਂ ਉਤਰਿਆ ਉਤਰ ਕੇ ਇਹਨੇ ਸ਼ੀਸ਼ੇ ਤੋੜੇ ਦੋਨੋਂ ਕੇ ਦੋਨੋਂ ਫਿਰ ਇਹਨੇ ਸਾਹਮਣੇ ਵਾਲਾ ਸ਼ੀਸ਼ਾ ਤੋੜਿਆ ਉਸ ਤੋਂ ਬਾਅਦ ਇਹਨੇ ਚਾਬੀ ਉਥੋਂ ਕੱਢ ਕੇ ਕਿਤਾਚੀ ਸੁੱਟ ਦਿੱਤੀ ਇਫਰ ਬਾਅਦ ਵਿੱਚ ਇਹਨੇ ਇਹ ਬਹਾਨਾ ਬਣਾਇਆ ਕਿ ਮੈਂ ਆਪਣੇ ਫਾਦਰ ਨੂੰ ਹਸਪੀਟਲ ਇਸ ਲਈ ਨਹੀਂ ਲੈ ਕੇ ਜਾ ਪਾਇਆ ਬਿਕੋਜ਼ ਗੱਡੀ ਦੀ ਚਾਬੀ ਮੇਰੇ ਕੋਲ ਸੀਗੀ ਨਹੀਂ ਤੇ ਮੁੰਡੇ ਕੱਢ ਕੇ ਲੈ ਗਏ ਸੀ ਤੇ ਜੋ ਗੱਲ ਹੈਗੀ ਚਾਬੀ ਵਾਲੀ ਉਹ ਚਾਬੀ ਇਹਨੇ ਖੇਤਾ ਛੁੱਟੀ ਹੈ ਉਹ ਅਸੀਂ ਜਾ ਕੇ ਰਿਕਵਰ ਕਰ ਹੀ ਲਈ